ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਹ ਜਿਹੜੀ ਆਪਣੀ ਕਣਕ ਦੇਖ ਰਹੇ ਹਾਂ, ਇਹ ਡੀ ਬੀ ਡਬਲਯੂ ਦੋ ਸੌ ਬਾਈ ਹੈ ਅਤੇ ਅੱਜ ਜਿਹੜੇ ਟੌਪਿਕ ਦੇ ਉੱਪਰ ਆਪਾਂ ਗੱਲ ਕਰਾਂਗੇ, ਉਹ ਮੇਰੇ ਹੱਥ ਦੇ ਵਿੱਚ ਕੁਝ ਖੋਜ ਪੱਤਰ ਹੈਗੇ ਅਤੇ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ, ਜਿਸ ਦਾ ਕਿ ਬਹੁਤ ਜ਼ਿਆਦਾ ਰੌਲਾ ਪੈਂਦਾ ਇਹਨਾਂ ਸਟੇਜਾਂ ਦੇ ਉੱਪਰ ਆ ਕੇ, ਜਿਵੇਂ ਇੱਕ ਬੂਟਿੰਗ ਸਟੇਜ ਦੇ ਉੱਪਰ ਸਪਰੇਅ, ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਇਸ ਦੇ ਉੱਪਰ ਬਣੀਆਂ ਹੋਈਆਂ ਨੇ, ਅਤੇ ਦੂਸਰੀ ਐਂਥੇਸਿਸ ਦੇ ਉੱਪਰ ਸਪਰੇਅ, ਜਾਂ ਕੁਝ ਵਿਦਵਾਨ ਇਸ ਨੂੰ ਨਿਸਾਰੇ ਤੋਂ ਪਹਿਲਾਂ ਇੱਕ ਅਤੇ ਇੱਕ ਨਿਸਾਰੇ ਤੋਂ ਬਾਅਦ ਦੋ ਸਪਰੇਹਾਂ ਦੀ ਜਿਹੜੀ ਸਿਫਾਰਸ਼ ਆ ਉਹ ਕਰਦੇ ਨੇ। ਅਤੇ ਇਸ ਦੇ ਪ੍ਰਭਾਵ ਬਾਰੇ ਜਿਹੜੇ ਆ ਕੁਝ ਮੈਨੂੰ ਖੋਜ ਪੱਤਰਾਂ ਦੇ ਵਿੱਚੋਂ ਇਸ ਦੇ ਬਾਬਤ ਜਿਹੜੀਆਂ ਕੁਝ ਕੰਮ ਦੀਆਂ ਗੱਲਾਂ ਨੇ ਜਾਂ ਅਸੀਂ ਸਪਰੇਅ ਕਰਨੀ ਹੈ, ਕਿਉਂ ਕਰਨੀ ਹੈ, ਉਸ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਇਹਦੇ 'ਚ ਆਉਂਦਾ ਵੀ ਐਨ ਪੀ ਕੇ ਹੀ ਕਿਉਂ, ਜਿਹੜੀ ਤੇਰਾਂ ਜ਼ੀਰੋ ਪੰਤਾਲੀ ਹੈ, ਜਿਹਨੂੰ ਅਸੀਂ POTASSIUMNITRATE ਕਹਿੰਦੇ ਹਾਂ, ਜਿਹਦੇ 'ਚ ਨਾਈਟ੍ਰੋਜਨ ਅਤੇ ਪੋਟਾਸ਼ੀਅਮ ਦੋ ਚੀਜ਼ਾਂ ਹੁੰਦੀਆਂ ਨੇ, ਬਈ ਇਹੀ ਕਿਉਂ? ਤਾਂ ਜਿਵੇਂ ਆਉਂਦੇ ਦਿਨਾਂ ਦੇ ਵਿੱਚ ਮੌਸਮ ਬਦਲੇਗਾ, ਉਸ ਦੇ ਵਿੱਚ ਹੀਟ ਸਟ੍ਰੈਸ ਜਿਹੜਾ ਹੈ ਉਹ ਪਿਛਲੇ ਸਾਲਾਂ ਦੌਰਾਨ ਕਾਫੀ ਚਰਚਾ ਦਾ ਵਿਸ਼ਾ ਰਿਹਾ ਅਤੇ ਇਹਦੇ ਕਾਰਨ ਜਿਹੜਾ ਫਸਲਾਂ ਦਾ ਝਾੜ ਹੈ ਉਹ ਵੀ ਕਿਤੇ ਨਾ ਕਿਤੇ ਘੱਟ ਹੋਇਆ ਅਤੇ ਇਸੇ ਕਰਕੇ ਹੀ ਹੀਟ ਨੂੰ ਟੋਲਰੈਂਟ ਜਾਂ ਗਰਮੀ ਨੂੰ ਝੱਲਣ ਵਾਲੀਆਂ ਕਿਸਮਾਂ ਸਾਡੇ ਸਾਹਮਣੇ ਆਈਆਂ ਨੇ। ਤਾਂ ਇੱਥੇ ਬੜਾ ਸਾਫ਼ ਲਿਖਿਆ ਇਹਨਾਂ ਨੇ ਵੀ ਜਿਹੜਾ ਹੀਟ ਸਟ੍ਰੈਸ ਹੈ ਜਾਂ ਗਰਮੀ ਦਾ ਜਿਹੜਾ ਦਬਾਅ ਹੈ ਫਸਲ ਦੇ ਉੱਤੇ, ਇਹ ਪਾਣੀ ਦੇ ਜਿਹੜੇ ਕਣ ਨੇ ਉਹਨਾਂ ਨੂੰ ਬੂਟੇ ਦੇ ਵਿੱਚ ਢਾਹੂ ਅਤੇ ਉਸਾਰੂ ਕਿਰਿਆਵਾਂ, ਜਿਹੜੀਆਂ ਮੈਟਾਬੋਲਿਜ਼ਮ ਆਪਾਂ ਕਹਿੰਦੇ ਹਾਂ ਬਈ, ਉਹਨਾਂ ਦੇ ਵਿੱਚ ਹਿੱਸਾ ਲੈਣ ਤੋਂ ਰੋਕਦਾ। ਜਾਂ ਆਪਾਂ ਇਹ ਕਹਿ ਲਈਏ ਵੀ ਬੂਟੇ ਦੇ ਵਿੱਚ ਜਿਹੜਾ ਭੋਜਨ ਬਣਦਾ, ਫਿਰ ਉਸ ਭੋਜਨ ਦੇ ਬਣਨ ਤੋਂ ਬਾਅਦ ਉਹ ਬੂਟੇ ਦੇ ਵੱਖ-ਵੱਖ ਕੰਮਾਂ ਦੇ ਵਿੱਚ ਲੱਗਦਾ ਅਤੇ ਉਹਦੇ ਵਿੱਚ ਪਾਣੀ ਦਾ ਬੜਾ ਮਹੱਤਵ ਹੈ, ਉਸ ਪਾਣੀ ਨੂੰ ਉਹ ਰੋਕ ਦਿੰਦਾ, ਜਿਸ ਕਰਕੇ ਜਿਹੜਾ ਨਿਸ਼ੇਚਨ ਕਿਰਿਆ ਹੈ ਉਹ ਪ੍ਰਭਾਵਿਤ ਹੁੰਦੀ ਹੈ, ਪ੍ਰਕਾਸ਼ ਸੰਸਲੇਸ਼ਣ ਪ੍ਰਭਾਵਿਤ ਹੁੰਦਾ ਹੈ ਅਤੇ ਸਾਹ ਕਿਰਿਆ ਉਹ ਵੀ ਪ੍ਰਭਾਵਿਤ ਹੁੰਦੀ ਹੈ ਅਤੇ ਬੱਲੀ ਬਣਨ ਅਤੇ ਉਸ ਦੇ ਵਿੱਚ ਦਾਣੇ ਬਣਨ ਦੀ ਪ੍ਰਕਿਰਿਆ ਵੀ ਪ੍ਰਭਾਵਿਤ ਹੁੰਦੀ ਹੈ। ਜਾਂ ਆਪਾਂ ਇਹ ਕਹਿ ਲਈਏ ਵੀ ਉਸ ਸਮੇਂ ਦੌਰਾਨ ਜਿੰਨਾ ਵੀ ਬਾਇਓਟਿਕ ਜਾਂ ਏਬਾਇਓਟਿਕ ਸਟ੍ਰੈਸ ਹੈ ਬੱਲੀ ਦੇ ਉੱਪਰ, ਵੀ ਜਿੰਨੀਆਂ ਵੀ ਅਜੈਵਿਕ ਅਤੇ ਜੈਵਿਕ ਤੱਤ ਨੇ ਉਹਨਾਂ ਦਾ ਪ੍ਰਭਾਵ ਹੈ ਉਹ ਨਹੀਂ ਪੈਣਾ ਚਾਹੀਦਾ, ਤਾਂ ਹੀ ਜਿਹੜੀਆਂ ਬੱਲੀਆਂ ਨੇ ਉਹ ਸਹੀ ਬਣਨਗੀਆਂ। ਇਸ ਜਿਹੜੀ ਸਮੱਸਿਆ ਹੈ, ਇਸ ਦੇ ਹੱਲ ਲਈ ਸਾਡੇ ਕੋਲੇ ਪੋਟਾਸ਼ੀਅਮ ਹੈ। ਪੋਟਾਸ਼ੀਅਮ ਜਿਹੜਾ ਹੈ ਉਹ ਸਟੋਮੈਟਾ ਦੇ ਖੋਲ੍ਹਣ ਅਤੇ ਉਸ ਨੂੰ ਬੰਦ ਕਰਨ ਦੇ ਵਿੱਚ ਬੜਾ ਮਹੱਤਵਪੂਰਨ ਰੋਲ ਅਦਾ ਕਰਦਾ ਹੈ ਅਤੇ ਜਿਹੜਾ ਸਟੋਮੈਟਾ ਹੈ, ਇਸ ਨੇ ਹੀ ਜਿਹੜਾ ਗੈਸਾਂ ਦਾ ਆਦਾਨ ਪ੍ਰਦਾਨ ਹੈ ਉਹ ਕਰਨਾ ਹੁੰਦਾ। ਇਸ ਦੇ ਦੁਆਰਾ ਹੀ ਟਰਾਂਸਪੀਰੇਸ਼ਨ ਪ੍ਰੋਸੈਸ, ਜਿਸ ਨੂੰ ਅਸੀਂ ਪੰਜਾਬੀ ਦੇ ਵਿੱਚ ਵਾਸ਼ਪ ਉਤਸਰਜਨ ਕਿਰਿਆ ਕਹਿੰਦੇ ਹਾਂ, ਉਸ ਨੂੰ ਰੈਗੂਲੇਟ ਕਰਨਾ ਹੁੰਦਾ ਅਤੇ ਜਿਹੜਾ ਪੋਟਾਸ਼ੀਅਮ ਇਸ ਤਰੀਕੇ ਨਾਲ ਹੀਟ ਸਟ੍ਰੈਸ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦਾ।
ਇਸ ਤੋਂ ਇਲਾਵਾ ਜਿਹੜਾ ਪੋਟਾਸ਼ੀਅਮ ਹੈ, ਉਹ ਐਂਜ਼ਾਈਮ ਨੂੰ ਐਕਟੀਵੇਸ਼ਨ ਕਰਨ ਲਈ ਬਹੁਤ ਲੋੜੀਂਦਾ ਹੈ। ਬੂਟੇ ਵਿਚਲੇ ਜਿਹੜੇ ਤੱਤ ਹੁੰਦੇ ਨੇ, ਉਹਨਾਂ ਦੀ ਰੀਡਿਸਟਰੀਬਿਊਸ਼ਨ ਵੀ ਪੋਟਾਸ਼ੀਅਮ ਕਰਦਾ, ਕਿਉਂਕਿ ਹੁਣ ਜਿਉਂ-ਜਿਉਂ ਕਣਕ ਪੱਕਣ ਵੱਲ ਵੱਧਦੀ ਹੈ, ਜਿਹੜਾ ਉਹਦੇ ਪੱਤਿਆਂ ਦੇ ਵਿੱਚ ਜਿੰਨਾ ਭੋਜਨ ਪਿਆ ਹੁੰਦਾ ਜਾਂ ਊਰਜਾ ਪਈ ਹੁੰਦੀ ਹੈ, ਉਸ ਦੀ ਲੋੜ ਬੱਲੀਆਂ ਦੇ ਵਿੱਚ ਜ਼ਿਆਦਾ ਹੁੰਦੀ ਹੈ, ਤਾਂ ਪੋਟਾਸ਼ੀਅਮ ਇਸ ਦੇ ਵਿੱਚ ਮਦਦ ਕਰਦਾ ਕਿ ਉਹ ਜਿਹੜਾ ਪੱਤਿਆਂ ਦੇ ਵਿੱਚ ਜਿੰਨਾ ਵੀ ਗਲੂਕੋਜ਼ ਵਗੈਰਾ ਅਤੇ ਹੋਰ ਤੱਤ ਪਏ ਨੇ, ਉਹਨਾਂ ਨੂੰ ਰੀਡਿਸਟਰੀਬਿਊਟ ਕਰੇ ਬੱਲੀਆਂ ਦੇ ਵਿੱਚ, ਤਾਂ ਪੋਟਾਸ਼ੀਅਮ ਇਸ ਦੇ ਵਿੱਚ ਮਦਦ ਕਰਦਾ। ਇਸ ਦੇ ਨਾਲ ਹੀ ਪੋਟਾਸ਼ੀਅਮ ਜਿਹੜਾ ਹੈ, ਉਹ ਦਾਣੇ ਭਰਨ ਦਾ ਜਿਹੜਾ ਪੀਰੀਅਡ ਹੈ ਜਾਂ ਦਾਣੇ ਭਰਨ ਦਾ ਜਿਹੜਾ ਸਮਾਂ ਹੈ, ਉਸ ਨੂੰ ਲੰਮੇਰਾ ਕਰਦਾ, ਯਾਨੀ ਕਿ ਲੰਮੇ ਸਮੇਂ ਤੱਕ ਦਾਣੇ ਭਰਦੇ ਰਹਿਣ, ਉਹਨੂੰ ਖਿੱਚ ਕੇ ਲੈ ਕੇ ਜਾਂਦਾ, ਜਿਸ ਦਾ ਅਲਟੀਮੇਟ ਨਤੀਜਾ ਸਾਨੂੰ ਦਾਣਿਆਂ ਦੇ ਭਾਰ ਦੇ ਸਾਹਮਣੇ ਆਉਂਦਾ। ਇਸ ਦੇ ਨਾਲ ਹੀ ਜਿਹੜਾ ਪੋਟਾਸ਼ੀਅਮ ਹੈ, ਉਹ ਮਾਜੂ ਦਾਣੇ ਬਣਨ ਤੋਂ ਵੀ ਰੋਕਦਾ। ਜਿਹੜੇ ਆਪਾਂ ਕਹਿੰਦੇ ਹਾਂ ਵੀ ਦਾਣੇ ਪਿਚਕ ਗਏ ਜਾਂ ਦਾਣੇ ਛੋਟੇ ਹੋ ਗਏ ਜਾਂ ਦਾਣੇ ਛੋਟੇ ਰਹਿ ਗਏ, ਅਤੇ ਉਸ ਦਾਣੇ ਦੇ ਚੰਗੇ ਵਿਕਾਸ ਲਈ ਵੀ ਜਿਹੜਾ ਪੋਟਾਸ਼ੀਅਮ ਹੈ, ਉਹ ਮਦਦ ਕਰਦਾ। ਅਤੇ ਇਸੇ ਤਰ੍ਹਾਂ ਇਹ ਖੋਜ ਦੇ ਵਿੱਚ ਵੀ ਇਹ ਦੱਸਿਆ ਕਿ ਜਿਹੜਾ ਪੋਟਾਸ਼ੀਅਮ ਉਹ ਹੀਟ ਸਟ੍ਰੈਸ, ਯਾਨੀ ਗਰਮੀ ਤੋਂ ਕਣਕ ਨੂੰ ਬਚਾਉਂਦਾ, ਅਤੇ ਇਸ ਦੇ ਨਾਲ ਹੀ ਦਾਣਿਆਂ ਦੇ ਸੁੰਗੜਨ ਅਤੇ ਜਾਂ ਬੂਟੇ ਦੇ ਅੰਤ ਦੇ ਵਿੱਚ ਜਲਦੀ ਮੁਰਝਾਉਣ ਜਾਂ ਮਰਨ ਦੀ ਜਿਹੜੀ ਮਿਆਦ ਹੈ, ਉਹਨੂੰ ਵੀ ਇਹ ਘੱਟ ਕਰਦਾ। ਤਾਂ ਇਹ ਸੀ ਵੀਡੀਓ, ਸਾਨੂੰ ਪੋਟਾਸ਼ੀਅਮ ਦੀ ਇਹਨਾਂ ਲਾਸਟ ਵਾਲੀਆਂ ਸਟੇਜਿਸ ਦੇ ਉੱਪਰ ਲੋੜ ਕਿਉਂ ਪੈਂਦੀ ਹੈ ਅਤੇ ਸਾਨੂੰ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਿਉਂ ਕਰਨੀ ਚਾਹੀਦੀ ਹੈ ਜਾਂ ਪੋਟਾਸ਼ੀਅਮ ਤੱਤ ਕਿਉਂ ਦੇਣਾ ਚਾਹੀਦਾ ਅੰਤਲੀਆਂ ਜਿਹੜੇ ਪੜਾਅ ਨੇ ਕਣਕ ਦੇ। ਵੀਡੀਓ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।